ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ, ਅਸੀਂ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ। ਬਿੱਟੂ ਜੀ ਕੀ ਕਹਿੰਦੇ ਹੈ? ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ, ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾਂ ਨੂੰ ਮਾਫ ਕਰ ਦਿਓ, ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮਾਫ ਕਰਤਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ। ਇਸ ਗੱਲ ਤੋਂ ਦੁਖੀ ਹੋ ਕੇ ਮੈਂ ਕਾਂਗਰਸ ਪਾਰਟੀ ਛੱਡੀ। ਹੁਣ ਉਹ ਕਹਿ ਰਹੇ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ ਬੀਜੇਪੀ ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ, ਕੋਈ ਹੋਰ ਏਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ, ਪੰਜਾਬ ਦੇ ਲੋਕਾਂ ਨੂੰ। ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ ਕਿਹਾ ਹੋਣਾ, because Bittu don't have that ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ, ਹੁਣ ਕੁਝ ਹੋਰ। I think ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ, ਉਹ ਕਿਸੇ ਨੇ ਕਿਹਾ ਹੋਣਾ ਭਾਈ ਕਿ ਏਜੰਸੀਜ਼ ਨੇ ਕਿਹਾ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ, ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ ਨੂੰ ਜਾ ਕੇ, ਔਰ ਪਤਾ ਨਹੀਂ ਕੀ ਏਜੰਡਾ ਹੈ, ਰੱਬ ਜਾਣਦਾ ਇਹਦੇ ਪਿੱਛੇ, ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ ਬੀਜੇਪੀ ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਔਰ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ।
ਇੱਕ ਸ਼ੇਰ ਸਿੰਘ ਘੁਬਾਇਆ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਉੱਤੇ ਸਵਾਲ ਚੁੱਕੇ ਨੇ, ਜਿਹੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ।
ਕਿਹੜੀ ਵੀਡੀਓ? ਹਾਂ,
ਕਹਿੰਦੇ ਇਹਨਾਂ ਨੇ ਵੋਟਾਂ ਨਹੀਂ ਪਾਈਆਂ।
ਉਹ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ, ਗਰੀਬ ਨੇ, ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ, ਉਹ ਤਾਂ ਵੋਟਾਂ ਨੂੰ ਵਾਲੇ ਨੂੰ ਕਹੀ ਜਾਂਦੇ ਆ।
ਆਮ ਆਦਮੀ
ਦੇ ਵਿੱਚ ਨਾ ਬਿਜਲੀ ਦਾ ਬਹੁਤ ਇਸ਼ੂ ਆ, ਲਾਈਟ ਹੀ ਨਹੀਂ ਆ ਰਹੀ।
ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ, ਹੁਣੇ ਪੰਜ ਮਿੰਟ ਪਹਿਲਾਂ ਵੀ ਗੱਡੀ 'ਚ ਬੈਠੇ ਨੇ, ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ। ਉਹ ਕਹਿੰਦੇ ਸੀ ਕੋਈ ਅੰਡਰਗਰਾਉਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ, ਸਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ।
ਫਾਟਕ ਦੇ ਕੋਲੋਂ ਵੀ ਟੁੱਟੀ ਹੈ।
ਹਾਂ, ਸੋ ਕੱਲ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ। ਅਠਾਰਾਂ ਅਠਾਰਾਂ ਘੰਟੇ ਦਾ ਕੱਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਹੁਣ ਜਲੰਧਰੋਂ ਚੱਲ ਰਹੀ ਹੈ ਕਿ ਪਟਿਆਲਿਓਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ, ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ, ਹੁਣ ਉਹ ਕਹਿੰਦੇ ਜਾਂਦੇ ਕਿ ਸ਼ਾਇਦ ਬਈ ਗਰਮੀ ਬਹੁਤ ਪੈ ਗਈ। ਗਰਮੀ ਤਾਂ ਆਏ ਵਾਰੀ ਪੈਂਦੀ ਹੈ। ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਖਤਾ ਇੰਤਜ਼ਾਮਾਤ ਨਹੀਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ। ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰਦਾ, ਡਿਪਾਰਟਮੈਂਟ ਦੀ ਨਿਖੇਧੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ ਅਠਾਰਾਂ ਅਠਾਰਾਂ ਘੰਟਿਆਂ ਦਾ ਜਿਹੜਾ ਇਹੋ ਜਿਹੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਕੱਟ ਲੱਗੇ।
ਰੇਟ ਵੀ ਵਧਾ ਘਰੇਲੂ
ਸਾਰੇ
ਇਨਕਰੀਜ਼ ਹੋਇਆ ਜੀ, ਰੇਟ ਇਨਕਰੀਜ਼ ਹੋਇਆ।
ਉਹ ਯਾਰ ਹਜੇ ਤਾਂ ਅੱਗੇ ਅੱਗੇ ਵੇਖੋ ਹੁੰਦਾ ਕੀ ਹੈ। ਇਹ ਕਹਿੰਦੇ ਖਜ਼ਾਨਾ ਫੁੱਲ ਹੈ, ਫਲਾਂ ਹੈ, ਇਹ ਹੈ, ਉਹ ਹੈ।
ਇਹਦਾ ਕਹਿੰਦਾ ਸ਼ਾਮ ਨੂੰ ਦੇ ਦਿੱਤੀ ਬਿਜਲੀ।
ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹਣਾ, ਜਿਹੜੀ ਮਾਫੀਆ ਵਾਲੀ ਬਿਜਲੀ ਹੈ, ਚਾਹੇ ਉਹ ਖੇਤਾਂ ਵਾਲੀ ਹੈ, ਚਾਹੇ ਉਹ ਘਰਾਂ ਵਾਲੀ ਹੈ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਵਾਲਾ ਕੰਮ ਹੈ। ਇਧਰੋਂ ਫੜ ਲਓ, ਇਧਰੋਂ ਫੜ ਲਓ, ਉਹ ਘਰਾਂ ਚੋਂ ਤੁਹਾਨੂੰ ਵਧਾ ਵਧਾ ਕੇ ਤੁਹਾਡੇ ਤੋਂ ਲਈ ਜਾਂਦੇ ਆ।
ਸਾਹਿਬ, ਇੱਕ ਟੋਲ ਪਲਾਜ਼ੇ ਨੂੰ ਲੈ ਕੇ ਕੱਲ ਕਿਸਾਨ ਜੀ ਜੀ
ਉਹ ਯਾਰ ਇੱਕ ਸਵਾਲ ਤਾਂ ਪੂਰਾ ਹੋਣ ਦਿਓ। ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕਿਸੇ ਨੇ ਘਰੋਂ ਬਿਜਲੀ ਨਹੀਂ ਦੇਣੀ, ਨਾ ਰਾਜੇ ਵੜਿੰਗ ਨੇ, ਨਾ ਕੋਈ ਅਮਰਿੰਦਰ ਸਿੰਘ ਨੇ ਦਿੱਤੀ, ਨਾ ਕੋਈ ਭਗਵੰਤ ਮਾਨ ਨੇ ਦਿੱਤੀ। ਇਹ ਸਾਰੀ ਜਿਹੜੀ ਇਹ ਲੋਕਾਂ ਦਾ ਕੰਮ ਹੈ। ਅਸੀਂ ਤਾਂ ਕੋਈ ਜਿਹੜਾ ਚੰਗਾ ਮੈਨੇਜਰ ਹੁੰਦਾ ਹੈ, ਦੇਸ਼ ਮੁੱਖ ਮੰਤਰੀ ਬਣਦਾ, ਉਹਨੂੰ ਚੰਗੇ ਤਰੀਕੇ ਨਾਲ ਡਿਸਟ੍ਰੀਬਿਊਟ ਕਰ ਲੈਂਦਾ ਲੋਕਾਂ ਦਾ ਪੈਸੇ ਨੂੰ। ਜਿਹੜਾ ਕੋਈ ਅਣਜਾਣ ਹੁੰਦਾ ਹੈ, ਉਹ ਇਸ ਤਰ੍ਹਾਂ ਦਾ ਹੁੰਦਾ ਵੀ ਸਤਾਹਠ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਚੜਾਤਾ ਦੋ ਸਾਲਾਂ 'ਚ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਇਆ ਸੀ ਅਸੀਂ ਪੰਜਾਂ ਸਾਲਾਂ 'ਚ। ਇਹ ਮਾਂ ਦੇ ਸ਼ੇਰ ਐਸਾ ਬਦਲਾਵ ਲੈ ਕੇ ਆਏ, ਦੋ ਸਾਲਾਂ 'ਚ ਹੀ ਚੜਾਤਾ। ਫੇਰ ਇਲੈਕਟ੍ਰਿਸਿਟੀ ਪੂਰੀ ਨਹੀਂ ਹੋ ਰਹੀ, ਫੇਰ not only ਇਹੀ ਐਕਸਾਈਜ਼ ਡਿਊਟੀ ਵੀ ਵਧਾਈ ਹੈ ਪੈਟਰੋਲ ਡੀਜ਼ਲ ਤੇ ਪਹਿਲਾਂ। ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਮਾੜਾ ਹਾਲ ਹੈ, ਕਿਉਂਕਿ ਕੋਈ ਵਿਅਕਤੀ ਗੱਲ ਤਾਂ ਹੈ ਹੀ ਨਹੀਂ, ਕੋਈ ਬੈਠ ਕੇ ਸੁਣਨ ਲਈ ਤਿਆਰ ਹੀ ਨਹੀਂ, ਵਿਚਾਰ ਕਰਨ ਲਈ ਤਿਆਰ।
ਇਹ ਤਾਂ ਕਹਿੰਦੇ ਟੂਲ ਅਸੀਂ ਬੰਦ ਕਰਤੇ ਇੱਕ।
ਰਾਜਾ ਜੀ, ਤੁਸੀਂ ਕਹਿ ਰਹੇ ਹੋ ਫੋਨ ਨੰਬਰ ਮੈਂ ਹੋਰ ਰਿਲੀਜ਼ ਕਰਨ ਲੱਗਿਆ ਲੋਕਾਂ ਦੀ ਸਹਾਇਤਾ ਲਈ।
ਹਾਂ, ਹਜੇ ਨਹੀਂ ਉਹ ਫੋਨ ਨੰਬਰ, ਮੈਨੂੰ ਇੱਕ ਦਿੱਲੀ ਦਾ ਨੰਬਰ ਮਿਲ ਦਿੱਲੀ ਨੰਬਰ ਮਿਲਿਆ, ਪਾਰਲੀਮੈਂਟ ਨੇ ਇਸ਼ੂ ਕੀਤਾ ਜਿਹੜਾ ਨੰਬਰ ਦਿੰਦੇ ਆ। ਸੋ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰ ਰਹੇ ਹਾਂ ਕਿ ਮੈਂ ਹਰੇਕ ਹਲਕੇ ਦੇ ਦੋ ਦੋ ਢਾਈ ਢਾਈ ਸੌ ਪ੍ਰਮੁੱਖ ਆਗੂ ਸਾਹਿਬਾਨਾਂ ਦੇ ਉਹਦੇ 'ਚ ਨੰਬਰ ਫੀਡ ਕਰਾਂਗੇ, ਸਾਡੇ ਹਰੇਕ ਵਾਰਡ ਦੇ ਇੱਥੇ ਚਾਰ ਚਾਰ ਪੰਜ ਪੰਜ ਬੰਦਿਆਂ ਦੇ। ਔਰ ਹਾਇਰਾਰਕੀ ਦੇ ਮੁਤਾਬਕ ਪਹਿਲਾਂ ਸਾਡਾ ਬਲਾਕ ਪ੍ਰਧਾਨ ਹੈ, ਫਿਰ ਸਾਡਾ ਜ਼ਿਲ੍ਹਾ ਪ੍ਰਧਾਨ ਹੈ, ਫਿਰ ਸਾਡਾ ਉੱਥੇ ਕੰਟੈਸਟਡ ਕੈਂਡੀਡੇਟ ਹੈ ਜਿਵੇਂ ਪਾਂਡੇ ਸਾਹਿਬ ਹੈ। ਅਗਰ ਕਿਤੇ ਲੱਗੇਗਾ ਕਿਸੇ ਨੂੰ ਵੀ ਰਾਜੇ ਵੜਿੰਗ ਦੀ ਜ਼ਰੂਰਤ ਹੈ ਇਹ ਇਹਨਾਂ ਸਾਰਿਆਂ ਤੋਂ ਬਾਅਦ, ਤਾਂ ਮੈਂ ਉਹਨਾਂ ਵਾਸਤੇ ਹਾਜ਼ਰ ਰਹਾਂਗਾ। ਕਿਸੇ ਦਾ ਵੀ ਟੈਲੀਫੋਨ ਆਏਗਾ ਤਾਂ ਸਾਡੇ ਕੋਲ ਨੰਬਰ ਫੀਡ ਹੋਏਗਾ ਕਿ ਫਲਾਂ ਬੰਦੇ। ਔਰ ਇਹਦਾ ਜਲਦੀ ਅਸੀਂ ਦਫ਼ਤਰ 'ਚ ਵੀ ਆਪਦੇ ਬੰਦੇ ਨਿਯੁਕਤ ਕਰ ਦਿਆਂਗੇ ਦੋ ਚਾਰ ਦਿਨਾਂ ਦੇ ਵਿੱਚ, ਤੇ ਉੱਥੇ ਦਫ਼ਤਰ 'ਚ ਵੀ ਕਿਸੇ ਨੂੰ ਕੋਈ ਜਾਇਆ ਕਰੇਗਾ ਤਾਂ ਉਹਦੀ ਜਿਹੜੀ ਐਪਲੀਕੇਸ਼ਨ ਹੈ ਉਹ ਐਡਰੈਸ ਹੋਇਆ ਕਰੇਗੀ।
ਸਰ, ਇੱਕ ਟੂਲ ਸਭ ਤੋਂ ਮਹਿੰਗਾ ਟੂਲ ਲੁਧਿਆਣੇ ਦਾ ਜੀ।
ਐਮਪੀ ਸਾਹਿਬ, ਇੱਕ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਪੰਜਾਬ ਦਾ ਲਗਾਤਾਰ, ਉਹਨੂੰ ਕਿਸਾਨ ਜਿਹੜੇ ਆ ਫ੍ਰੀ ਕਰਨ ਜਾ ਰਹੇ ਨੇ, ਉਹ ਕਹਿੰਦੇ ਪਰਚੀ ਦੇ ਲਗਾਤਾਰ ਰੇਟ ਜਿਹੜੇ ਵੱਧ ਜਾਂਦੇ।
ਕਿਸਾਨ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਨੇ, ਉਹ ਕਹਿੰਦੇ ਰੇਟ ਘਟਾਏ ਜਾਣ।
ਦੇਖੋ ਜੀ, ਕੋਈ ਨਾ ਕੋਈ ਤਾਂ ਉਹਦੇ ਤੇ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਆ ਸਰਕਾਰ ਦੇ ਕਿ ਇਸ ਤੋਂ ਐਕਸੀਡ ਨਹੀਂ ਤੁਸੀਂ ਕਰ ਸਕਦੇ। ਸੋ ਇਹਦੇ 'ਚ ਵੀ ਬਹੁਤ ਵੱਡੀਆਂ ਹੇਰਾ ਫੇਰੀਆਂ, ਜਦੋਂ ਮਰਜ਼ੀ ਨਾਲ ਟੋਲ ਪਲਾਜ਼ਾ ਵਾਲੇ ਆਪਣੀ ਮਰਜ਼ੀ ਨਾਲ ਵਧਾ ਦਿੰਦੇ ਆ। ਬਟ ਮੈਨੂੰ ਉਸ ਬਾਰੇ ਜਿਹੜਾ ਤੁਸੀਂ ਕਹਿ ਰਹੇ ਹੋ ਉਹਦੀ ਜਾਣਕਾਰੀ ਨਹੀਂ ਹੈ। ਬਟ ਅਗਰ ਉਹ ਇਸੇ ਤਰ੍ਹਾਂ ਕਰ ਰਹੇ ਕਿ ਆਪਣੀ ਮਰਜ਼ੀ ਨਾਲ ਰੇਟ ਵਧਾ ਰਹੇ ਆ, ਰੇਟ ਵਧਾ ਰਹੇ ਆ ਟੋਲ ਦਾ, ਪਰਚੀ ਦਾ, ਤੇ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਪੀਡਬਲਯੂਡੀ ਡਿਪਾਰਟਮੈਂਟ ਨੂੰ ਇਹਦੇ ਤੇ ਲੁੱਕ ਆਫਟਰ ਕਰਨਾ ਚਾਹੀਦਾ ਹੈ। ਮੈਂ ਵੀ ਪੀਡਬਲਯੂਡੀ ਨੂੰ ਅਗਰ ਇਸ ਤਰ੍ਹਾਂ ਦੀ ਗੱਲ ਹੈ, ਇਹਨੂੰ ਪੜਤਾਲ ਕਰਕੇ ਇੱਕ ਚਿੱਠੀ ਲਿਖਾਂਗਾ ਮਿਨਿਸਟਰ ਨੂੰ ਕਿ ਇਹਨੂੰ ਚੈੱਕ ਕਰੋ ਕਿ ਜੋ ਸਰਕਾਰ ਦੇ ਕਾਇਦੇ ਕਾਨੂੰਨ ਤੇ ਨਿਯਮਾਂ ਦੇ ਅਨੁਸਾਰ ਆ, ਉਨਾ ਹੀ ਟੋਲ ਲੈਣਾ ਚਾਹੀਦਾ।